ਨਮਸਕਾਰ, ਤੁਸੀਂ ਦੇਖ ਰਹੇ ਹੋ Punjab JK news, ਮੈਂ ਤੁਹਾਡੇ ਨਾਲ ਜਤਿੰਦਰ ਕੁਮਾਰ। ਦੱਸ ਦਈਏ ਕਿ ਅਹਿਮ ਖਬਰ ਜਿਹੜੀ ਹੈ ਇਸ ਸਮੇਂ ਤਾਰਾਗੜ੍ਹ ਦੇ ਪੁਰਾਣੇ ਤਾਰਾਗੜ੍ਹ ਦੀ ਦਿਖਾ ਰਿਹਾ। ਇਸ ਸਮੇਂ ਤਾਰਾਗੜ੍ਹ ਦੇ ਵਿੱਚ ਖੜੇ ਹਾਂ, ਜਿੱਥੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਇੱਕ ਗਰੀਬ ਭਰਾ ਦੇ ਨਾਲ ਜਿਹੜਾ ਧੱਕਾ ਹੁੰਦਾ ਆ ਨਜ਼ਰ ਆ ਰਿਹਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਵੀ ਇਹ ਖੋਖਾ ਸੀ, ਇੱਕ ਗਰੀਬ ਪਰਿਵਾਰ ਨੇ ਜਿਹੜਾ ਇੱਥੇ ਖੋਖਾ ਪਾ ਕੇ ਆਪਣਾ ਘਰ ਦਾ ਗੁਜ਼ਾਰਾ ਜਿਹੜਾ ਚਲਾ ਰਿਹਾ ਸੀ। ਦੱਸਿਆ ਜਾ ਰਿਹਾ ਕਿ ਮੋਚੀ ਦੀ ਦੁਕਾਨ ਸੀ। ਇਹਨਾਂ ਦੇ ਪਿਤਾ ਜਿਹੜੇ ਨੇ ਕਮ ਸੇ ਕਮ ਤੀਹ ਚਾਲੀ ਸਾਲ ਪਹਿਲਾਂ ਕੰਮ ਕਰ ਰਹੇ ਸੀ, ਉਹਨਾਂ ਦੀ ਡੈਥ ਹੋ ਗਈ ਸੀ। ਉਸ ਤੋਂ ਬਾਅਦ ਜਿਹੜਾ ਆ ਉਹਨਾਂ ਦੇ ਅ, ਪੁੱਤਰ ਵੱਲੋਂ ਤੇ ਉਹ ਵੀ ਕਮ ਸੇ ਕਮ ਜਿਹੜਾ ਆ ਦਸ ਤੋਂ ਪੰਦਰਾਂ ਸਾਲ ਜਿਹੜੇ ਕੰਮ ਕਰਦੇ ਹੋਏ ਨਜ਼ਰ ਆ ਰਹੇ ਸੀ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਖੋਖੇ ਦੇ ਹਾਲਾਤ ਦੇਖ ਸਕਦੇ ਹੋ ਕਿ ਦੱਸਿਆ ਜਾ ਰਿਹਾ ਹੈ ਵੀ ਕੁਝ ਨਾਲ ਜਿਹੜਾ ਇਹਨਾਂ ਨਾਲ ਧੱਕਾ ਸ਼ਾਹੀ ਕਰਕੇ ਜਿਹੜਾ ਇਹਨਾਂ ਦਾ ਖੋਖਾ ਢਾਹ ਦਿੱਤਾ ਗਿਆ, ਬਿਨਾਂ ਨੋਟਿਸ ਦੇ, ਬਿਨਾਂ ਕਿਸੇ ਵੀ ਪਰਮਿਸ਼ਨ ਦੇ, ਕਿਸੇ ਤਰ੍ਹਾਂ ਦੀ ਵੀ ਕੋਈ ਇਹਨਾਂ ਨੂੰ ਨੋਟਿਸ ਨਹੀਂ ਮਿਲਿਆ। ਪੰਚਾਇਤ ਦੀ ਜਗ੍ਹਾ ਹੈ, ਉੱਥੇ ਹੀ ਜੇ ਗੱਲ ਕਰੀਏ ਤਾਂ ਪੰਚਾਇਤ ਦੇ ਵਿੱਚ ਖੋਖੇ ਕਾਫੀ ਲੱਗੇ ਹੋਏ ਹਨ, ਇਹ ਵੀ ਪੰਚਾਇਤੀ ਹਨ, ਇਹਨਾਂ ਦੇ ਉੱਪਰ ਵੀ ਕੋਈ ਕਾਰਵਾਈ ਨਹੀਂ ਕੀਤੀ ਗਈ। ਨੋਟਿਸ ਤੋਂ ਬਿਨਾਂ ਜਿਹੜਾ ਹੈ ਖੋਖਾ ਢਾਇਆ ਗਿਆ। ਉੱਥੇ ਹੀ ਇਹਨਾਂ ਦੇ ਪਰਿਵਾਰ ਨਾਲ ਗੱਲਬਾਤ ਕਰਾਂਗੇ ਤੇ ਉੱਥੇ ਜੇ ਗੱਲ ਕਰੀਏ ਤੇ ਪ੍ਰਸ਼ਾਸਨ ਵੱਲੋਂ ਪਹਿਲਾਂ ਇਹਨਾਂ ਨੂੰ ਨੋਟਿਸ ਜਿਹੜਾ ਜਾਰੀ ਕਰਨਾ ਚਾਹੀਦਾ ਸੀ। ਬਿਨਾਂ ਨੋਟਿਸ ਤੋਂ ਜਿਹੜਾ ਆ ਇਸ ਗਰੀਬ ਪਰਿਵਾਰ ਦਾ ਜਿਹੜਾ ਖੋਖਾ ਢਾਹ ਲਿਆ ਗਿਆ ਹੈ। ਇੱਥੇ ਹੀ ਇਹਨਾਂ ਦੇ ਪਰਿਵਾਰ ਨਾਲ ਗੱਲਬਾਤ ਕਰਾਂਗੇ, ਮਾਤਾ ਨਾਲ ਵੀ ਗੱਲਬਾਤ ਕਰਾਂਗੇ ਕਿ ਅ, ਕਿਸ ਤਰ੍ਹਾਂ ਜਿਹੜਾ ਕਿਹਨਾਂ ਆਦਮੀਆਂ ਵੱਲੋਂ ਜਿਹੜਾ ਆ ਤੁਹਾਡੇ ਨਾਲ ਧੱਕੇਸ਼ਾਹੀ ਕਰਕੇ ਜਿਹੜਾ ਖੋਖਾ ਢਾਇਆ ਗਿਆ। ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Punjab JK news.
ਦੇਵੀ ਜੀ।
ਮਤਲਬ ਕੀ ਹੋਇਆ ਤੁਹਾਡੇ ਇੱਥੇ ਜਿਹੜਾ ਖੋਖਾ ਸੀਗਾ, ਕਹਿੰਦੇ ਤੋੜਿਆ ਗਿਆ, ਕੀ ਗੱਲਬਾਤ ਹੋਈ ਹੈ?
ਦੇਖੋ, ਜ- ਅਹ ਕਿੰਨੇ ਚਿਰ ਦਾ ਮੇਰਾ ਆਦਮੀ ਕੰਮ ਕਰਦਾ ਸੀ, ਉਹ ਪੂਰਾ ਹੋ ਗਿਆ। ਉਸ ਤੋਂ ਬਾਅਦ ਇਹ ਬੱਚਾ ਕੰਮ ਕਰਦਾ ਪਿਆ। ਉਹਨੂੰ ਪੱਚੀ ਤੀਹ ਸਾਲ ਹੋ ਗਿਆ ਵੀ ਕੰਮ ਕਰਦੇ ਬੰਦੇ ਨੂੰ, ਤੀਹ ਸਾਲ ਹੋ ਗਿਆ ਉਹਨੂੰ ਕੰਮ ਕਰਦੇ ਨੂੰ, ਤੇ ਬਾਅਦ ਚੋਂ ਪੂਰਾ ਹੋ ਗਿਆ ਤੇ ਬਾਅਦ ਚ ਫਿਰ ਬੇਟਾ ਲੱਗ ਪਿਆ ਕੰਮ ਕਰਨ, ਤੇ ਹੁਣ ਰੋਟੀ ਤੇ ਖਾਣੀ ਆ ਅਸੀਂ। ਹੁਣ ਇਹ ਆ ਵੀ ਅਸੀਂ ਜਾਣਾ ਕਿੱਥੇ ਹੈ? ਸਾਡਾ ਹੱਲ ਜਿਹੜਾ ਹੋ- ਹੋਣਾ ਚਾਹੀਦਾ।
ਅੱਜ ਕੀ ਹੋਇਆ ਫਿਰ?
ਅੱਜ ਇਹ ਆ ਵੀ ਖੋਖਾ ਢਾਹ ਗਏ ਆ ਕੇ।
ਕੌਣ ਆਇਆ ਸੀ ਖੋਖਾ ਢਾਣ?
ਖੋਖਾ ਢਾਣਾ ਇਹ ਹੀ ਸਰਪੰਚ ਹੀ ਨਾਲ ਨਾਲ ਉਹੀ ਘੁੱਦਾ ਘੁੱਦਾ ਕਹਿੰਦੇ ਆ, ਨਾਲ ਹੋਰ ਹੀ ਕੋ- ਕੋਈ ਨਾਲ ਮੁੰਡੇ ਹੋਰ ਹੀ।
ਕਿਸੇ ਪਾਰਟੀ ਨਾਲ ਸੰਬੰਧ ਰੱਖਦੇ ਨੇ?
ਹਾਂ, ਆਮ ਪਾਰਟੀ ਨੇ, ਆ ਆਮ ਆਮ ਪਾਰਟੀ ਨੇ ਧੱਕਾ ਦਵਾਇਆ।
ਪਰ ਉਹ ਤੇ ਕਹਿੰਦੇ ਜਦੋਂ ਸਰਕਾਰੀ ਬ- ਸਾਡੀ ਸਰਕਾਰ ਬਣੇਗੀ, ਆਪਾਂ ਕਿਸੇ ਨੂੰ ਧੱਕਾ ਨਹੀਂ ਕਰਾਂਗੇ, ਵਧੀਆ।
ਧੱਕਾ ਨਹੀਂ ਕਰਾਂਗੇ। ਮੌਕਾ ਤੇ ਇਹੀ ਦਿੱਤਾ ਸੀ ਉਹਨਾਂ ਨੇ। ਹਾਂ, ਮੌਕਾ ਸਾਨੂੰ ਇਹ ਦਿੱਤਾ ਸੀ ਵੀ ਤੁਸੀਂ ਇੱਕ ਵਾਰੀ ਵੋਟ ਪਾਓ ਤੇ ਅਸੀਂ ਧੱਕਾ ਨਹੀਂ ਕਰਾਂਗੇ।
ਤੇ ਹੋਰ ਵੀ ਖੋਖੇ ਹੈਗੇ ਨੇ ਇੱਥੇ ਸਰਕਾਰ ਦੇ ਉਹਦੇ ਵਿੱਚ,
ਹਾਂ, ਸਾਰੇ ਨਾਲ ਹੀ ਸ- ਸਰਕਾਰੀ ਖੋਖੇ ਆ, ਸ- ਸਰਕਾਰੀ ਦੁਕਾਨਾਂ ਪਈ ਦੀਆਂ ਨੇ, ਉਹ ਵੀ ਨਹੀਂ ਢਾਏ ਗਏ।
ਉਹ ਵੀ ਢਾਏ ਗਏ ਨੇ।
ਇੱਕ ਸਿਰਫ ਸਾਡੇ ਆ, ਦੇਖ ਲਓ ਤੁਸੀਂ ਸਾਹਮਣੇ।
ਕੀ ਕੋਈ ਨੋਟਿਸ ਨਾਟਿਸ ਤੁਹਾਨੂੰ ਕੱਢਿਆ ਕਿ ਜਾਂ ਇਸ ਤਰ੍ਹਾਂ ਢਾਹ ਗਏ ਨੇ?
ਨਾ, ਸਾਨੂੰ ਨੋਟਿਸ ਨਾਲ ਕੋਈ ਨਹੀਂ ਆਇਆ ਵੀ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹੀ ਕਰਨੇ ਵੀ ਸਾਡਾ ਅ, ਮੁੰਡੇ ਦਾ ਕੁਛ ਦੁਕਾਨ ਬਣਨੀ ਚਾਹੀਦੀ ਹੈ।
ਸੰਨੀ ਸਰ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ ਹੋ?
ਸਰ, ਬੇਗੋਵਾਲ ਦੇ ਰਹਿਣ ਵਾਲੇ ਹਾਂ ਅਤੇ ਇੱਥੇ ਮੇਰਾ ਕਾ ਡੈਡੀ ਪਹਿਲਾਂ ਫਾਦਰ ਸਾਹਿਬ ਕੰਮ ਕਰਦੇ ਸੀ, ਉਸ ਤੋਂ ਬਾਅਦ ਮੈਂ ਕਰਨ ਲੱਗਾ ਸਰ। ਦਸ ਪੰਦਰਾਂ ਪੱਚੀ ਚਾਲੀ ਪੈਂਤੀ ਸਾਲ ਡੈਡੀ ਨੂੰ ਹੋ ਗਿਆ ਅਤੇ ਦਸ ਪੰਦਰਾਂ ਸਾਲ ਮੈਨੂੰ ਹੋ ਗਿਆ ਅਤੇ ਉਹ ਪਿੰਡ ਵਾਲੇ ਆਏ ਅਤੇ ਮੈਨੂੰ ਤਾਂ ਪਰੇਸ਼ਾਨ ਕਰਦੇ ਸੀ ਅਤੇ ਧਮਕੀ ਧਮਕੀ ਦਿੰਦੇ ਸੀ ਅਤੇ ਇੱਦਾਂ ਕਰਕੇ ਮੇਰਾ ਖੋਖਾ ਢਾਹ ਗਏ। ਅਤੇ ਸਰ, ਮੋਚੀ ਦਾ ਕੰਮ ਕਰਦੇ ਸੀ ਸਰ।
ਕਿਸ ਚੀਜ਼ ਦਾ ਕੰਮ ਕਰਦੇ ਸੀ ਇੱਥੇ? ਤੇ ਜਿਹੜਾ ਖੋਖਾ ਸੀਗਾ ਕੀ ਸਰਕਾਰੀ ਜਗ੍ਹਾ ਤੇ ਸੀ?
ਹਾਂਜੀ ਸਰ, ਸਰਕਾਰੀ ਜਗ੍ਹਾ 'ਤੇ ਆਮ ਪਾਰਟੀ ਪ੍ਰਧਾਨ ਆਏ ਅਤੇ ਉਹ ਢਾਹ ਕੇ ਗਏ ਸਰ।
ਕਿੰਨੇ ਖੋਖੇ ਹੈਗੇ ਨੇ ਇੱਥੇ ਟੋਟਲ?
ਸਰ, ਖੋਖੇ ਤਾਂ ਕਾਫੀ ਹੈ ਸਰ, ਮੰਦਰ ਦੀ ਸਾਈਡ ਵੀ ਕਾਫੀ ਹੈ।
ਉਹ ਵੀ ਸਾਰੇ ਸਰਕਾਰੀ ਨੇ?
ਸਾਰੇ ਸਰਕਾਰੀ ਹੈ ਸਰ।
ਕੀ ਹੋਰ ਵੀ ਢਾਏ ਗਏ ਨੇ ਤੇ ਖੋਖੇ?
ਨਹੀਂ ਸਰ, ਮੇਰਾ ਅਕੇਲੇ ਹਟਾਇਆ ਗਿਆ ਸਰ।
ਤੁਹਾਨੂੰ ਕੋਈ ਨੋਟਿਸ ਆਇਆ ਹੋਏ?
ਸਰ, ਕੋਈ ਨੋਟਿਸ ਨਹੀਂ ਆਇਆ।
ਇਹਦਾ ਮਤਲਬ ਤੁਹਾਡੇ ਨਾਲ ਧੱਕਾ ਹੋਇਆ।
ਹਾਂਜੀ ਸਰ, ਬੇਇਨਸਾਫੀ ਹੋਈ ਸਰ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲੋਂ?
ਸਰ, ਪ੍ਰਸ਼ਾਸਨ ਨੂੰ ਇਹ ਅੱਗੇ ਤੋਂ ਖੇਤ ਨਾਲ ਧੱਕਾ ਹੋਇਆ, ਮੇਰੇ ਮੇਰੇ ਨਾਲ ਗਰੀਬ ਨਾ ਹੋਵੇ, ਖੇਤ ਨਾਲ ਨਾ ਹੋਏ।
ਤੇ ਜਿਹੜੇ ਬਾਕੀ ਖੋਖੇ ਨੇ?
ਸਰ, ਉਹ ਵੀ ਐਕਸ਼ਨ ਲਿਆ ਜਾਏ।
ਪਟਾਏ ਜਾਣ ਨਾਲੇ ਜੇ ਸਾਡਾ ਉਹ ਪਟਾਇਆ ਤੇ ਉਹਨਾਂ ਦੇ ਪਟਾਏ।
ਭਾਈ, ਕੀ ਗੱਲਬਾਤ ਹੋਈ ਇੱਥੇ ਜਿਹੜੇ ਵਿਚਾਰੇ ਗਰੀਬ ਪਰਿਵਾਰ ਇੱਕ ਪਿੱਟ ਰਿਹਾ?
ਇਹ ਬਹੁਤ ਜੀ ਵੱ- ਇਹ ਵੱਡੇ ਭਰਾ ਦਾ ਮੁੰਡਾ, ਇੱਥੇ ਤੀਹ ਚਾਲੀ ਸਾਲ ਹੋ ਗਏ ਵੱਡਾ ਭਰਾ ਕੰਮ ਕਰਦਾ ਸੀ ਤੇ ਦਸ ਪੰਦਰਾਂ ਸਾਲ ਹੋ ਗਏ ਉਹਨੂੰ ਗੁਜ਼ਰ ਗਏ ਦੇ, ਤੇ ਮਾਂ ਪੁੱਤਰ ਰਹਿੰਦੇ ਨੇ, ਫੌਜੀ ਵੱਖਰੇ ਵੱਖਰੇ ਰਹਿੰਦਾ, ਮਾਂ ਪੁੱਤਰ ਦੋਵੇਂ ਰਹਿੰਦੇ ਨੇ, ਦੋ ਤਿੰਨ ਸੌ ਰੁਪਏ ਦਿਹਾੜੀ ਬਣਾ ਕੇ ਗੁਜ਼ਾਰਾ ਕਰਦੇ ਸੀ।
ਮਾਂ ਨੂੰ ਰੋਟੀ ਦਿੰਦਾ ਸੀ।
ਤੇ ਤੇ ਆਮ ਪਾਰਟੀ ਨੇ ਅੱਜ ਇਹਦੇ ਨਾਲ ਨਜਾਇਜ਼ ਧੱਕਾ ਕੀਤਾ, ਖੋਖਾ ਢਾਹ ਕੇ ਜਾਂ ਸਾਡੇ ਖਿਲਾਫ ਕੋਈ ਨੋਟਿਸ ਆਇਦਾ ਫਿਰ ਸਾਨੂੰ ਸ਼ੋਅ ਕਰੋ। ਤੇ ਇੱਥੇ ਪ- ਲੋਕਾਂ ਤਾਰਾਗੜੀਆਂ ਖੋਖੇ ਬਣਾ ਕੇ ਕਿਰਾਏ ਤੇ ਚਾੜ੍ਹਦੇ ਨੇ, ਪੰਚਾਇਤ ਦੀ ਜਗ੍ਹਾ ਕੋਈ ਕਿਰਾਏ ਤੇ ਚਾੜ੍ਹਨ ਦਾ ਆਰਡਰ ਨਹੀਂ ਹੈਗਾ। ਇਹ ਸਾਨੂੰ ਇਨਸਾਫ ਚਾਹੀਦਾ, ਜਾਂ ਤੇ ਸਾਰੇ ਖੋਖੇ ਢੋ ਢੁਆਏ ਜਾਣ ਤੇ ਜਾਂ ਇਹ ਵੀ ਇੱਥੇ ਰਹੇ ਉਹਨਾਂ ਚਿਰ ਕੰਮ ਕਰਦੇ ਰਹੇ, ਅਸੀਂ ਕੋਈ ਬਿਲਡਿੰਗ ਨਹੀਂ ਸੱਤੇ ਕਰਦੇ। ਇਹ ਆਮ ਪਾਰਟੀ ਨੇ ਸਾਡੇ ਨਾਲ ਧੱਕਾ ਕੀਤਾ, ਨਾਲ ਹੋ ਕੇ ਉਹਦੇ ਬੰਦਿਆਂ, ਇਹ ਸਾਨੂੰ ਇਨਸਾਫ ਚਾਹੀਦਾ।